ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਲਈ ਜਿਹੜੇ ਕਿ ਪੰਜਾਬੀ ਲਿਟਰੇਚਰ ਸਮੈਸਟਰ ਥਰਡ ਦਾ ਪੰਜਾਬੀ ਲਿਟਰੇਚਰ ਦਾ ਜਿਹੜੇ ਕਿ dunia ikk mehal ਹੈ, ਗੁਰਬਖਸ਼ ਸਿੰਘ ਪ੍ਰੀਤਲੜੀ ਦਾ ਇਹ ਸਫ਼ਰਨਾਮਾ, ਇਸ ਦਾ ਆਪਾਂ ਵਿਸ਼ਾ ਵਸਤੂ ਤੇ ਸਫ਼ਰਨਾਮੇ ਦੇ ਵਿਸ਼ੇਸ਼ਤਾਵਾਂ ਅਲੱਗ ਵੀਡੀਓ ਅਪਲੋਡ ਕਰਤੀ ਹੈ, ਤੁਸੀਂ ਵਾਚ ਕਰ ਸਕਦੇ ਹੋ। ਤੇ ਫਿਰ ਇਸ ਨਾਵਲ ਦੇ ਜਿਹੜੇ ਕਿ ਕਾਂਡ ਨੇ ਉਹ ਉਹਨਾਂ ਦੇ ਕੁਐਸਚਨ ਆਨਸਰ ਨੇ, ਕਾਫੀ ਜ਼ਿਆਦਾ ਕਾਂਡ ਦਿੱਤੇ ਹੋਏ ਨੇ ਉਹਨਾਂ ਦੇ ਪ੍ਰਸ਼ਨ ਉੱਤਰ, ਆਪਾਂ ਉਹਨਾਂ ਦੇ ਵਿੱਚੋਂ ਮੇਨ ਮੇਨ ਕਰ ਰਹੇ ਹਾਂ। ਸੋ ਆਪਾਂ ਨੇ ਜਿਹੜੇ ਕਿ ਦੋ ਹਜ਼ਾਰ ਬਾਈ ਦੇ ਵਿੱਚ ਜਿਹੜੇ ਆਏ ਹੋਏ ਨੇ ਉਹ ਕਰ ਰਹੇ ਨੇ ਇੱਕ ਵੀਡੀਓ 'ਚ, ਇੱਕ ਵੀਡੀਓ 'ਚ ਤੇਈ ਵਾਲੇ ਕਰੇ ਨੇ ਉਸ ਵੀਡੀਓ, ਹੁਣ ਇਸ ਵਾਲੀ ਵੀਡੀਓ 'ਚ ਇਕੱਤੀ, ਦੋ ਹਜ਼ਾਰ ਇੱਕੀ 'ਚ ਜਿਹੜੇ ਆਏ ਹੋਏ ਨੇ ਦੋ ਉਹ ਕਰਾਂਗੇ। ਤੇ ਸਟੂਡੈਂਟਸ ਇਹ ਜਿਹੜੇ ਕਿ ਤੁਹਾਨੂੰ ਪੰਦਰਾਂ ਮਾਰਕਸ ਦਾ ਜਿਹੜੇ ਕਿ ਕੁਐਸਚਨ ਆਉਣੇ ਨੇ, ਠੀਕ ਹੈ। ਤੇ ਹਾਂਜੀ, ਹੁਣ ਆਪਾਂ ਕਰਾਂਗੇ ਕੁਐਸਚਨ। ਇਸ ਦੇ ਵਿੱਚ ਪਹਿਲਾਂ ਹੈਗਾ ਇੱਕ ਹੋਰ ਮੁਸਕਰਾਹਟ, ਕਾਂਡ ਦਾ ਸਾਰ ਲਿਖਣਾ। ਹਾਂਜੀ, ਜੁਮੇ ਦੇ ਦਿਨ ਅੱਧੀ ਛੁੱਟੀ ਸੀ, ਜੁਮੇ ਦੇ ਦਿਨ ਅੱਧੀ ਛੁੱਟੀ ਸੀ, ਜੁਮਾ ਮਤਲਬ ਕਿ ਸ਼ੁੱਕਰਵਾਰ। ਜਾਂ ਪੁੱਛਿਆ ਜਾ ਸਕਦਾ ਸਫਾਈ ਸੇਵਿਕਾ ਦੇ ਘਰ ਦੀ ਫੇਰੀ ਦਾ ਵਰਣਨ ਕਰਨਾ। ਤੇ ਲੋਢੇ ਵੇਲੇ ਸੈਰ ਕਰਦਾ ਲੇਖਕ ਥੋੜ੍ਹਾ ਜਿਹਾ ਦੂਰ ਨਿਕਲਿਆ ਤੇ ਅੱਗੇ ਜਾ ਕੇ ਉਹਨੇ ਦੇਖਿਆ ਕਿ ਪਾਣੀ ਦੀ ਇੱਕ ਕਰੇਜ਼ ਦੇ ਕੰਢੇ ਕਈ ਕੁੜੀਆਂ ਪੈਰ ਧੋ ਰਹੀਆਂ ਨੇ। ਤਾਂ ਇਹ ਦੇਖ ਕੇ ਲੇਖਕ ਖੜ੍ਹ ਜਾਂਦਾ, ਤਾਂ ਫਿਰ ਕੁੜੀਆਂ ਦੀ ਨਜ਼ਰ ਉਹਤੇ ਪੈਂਦੀ ਆ, ਪੈਂਦੀ ਦੇਖ ਕੇ ਉਹ ਅੱਗੇ ਤੁਰ ਜਾਂਦਾ ਲੇਖਕ। ਪਰ ਇਸੇ ਸਮੇਂ ਉਸਨੂੰ ਕਿਸੇ ਦੇ ਪੈਰਾਂ ਦੀ ਆਵਾਜ਼ ਪਿੱਛੇ ਸੁਣੀ, ਉਹ ਤੁਰਿਆ ਜਾ ਰਿਹਾ ਸੀ, ਮਤਲਬ ਕਿ ਉਹਨੂੰ ਪਿੱਛੋਂ ਆਵਾਜ਼ ਸੁਣੀ ਪੈਰਾਂ ਦੀ। ਇਹ ਉਸਦੇ ਕੰਮ ਉੱਤੇ ਲੱਗੀਆਂ ਮਜ਼ਦੂਰਨੀਆਂ ਦੀ ਸਫਾਈ ਸੇਵਿਕਾ ਸੀ। ਜਿਹੜੇ ਕੰਮ ਉੱਤੇ ਮਜ਼ਦੂਰਨੀਆਂ ਲੱਗੀਆਂ ਹੋਈਆਂ ਸੀ ਉਹਨਾਂ ਦੀ ਸਫਾਈ ਸੇਵਿਕਾ ਸੀ ਇਹ। ਅਤੇ ਕੰਮ ਉੱਤੇ ਉਹ ਮੋਟੇ ਭੱਦੇ 'ਤੇ ਥਾਂ ਥਾਂ ਤੋਂ ਗੰਢੇ ਸੀਤੇ ਕੱਪੜੇ ਪਾ ਕੇ ਆਇਆ ਕਰਦੀ ਸੀ, ਪਰ ਉਹ ਇਸ ਵੇਲੇ ਜਿਹੜੀ ਕਿ ਰੇਸ਼ਮੀ ਨਕਾਬ ਦੇ ਵਿੱਚ ਫੁੱਲ ਹੀ ਨਹੀਂ ਸੀ ਸਮਾਉਂਦੀ। ਅਤੇ ਉਸਨੇ ਲੇਖਕ ਨੂੰ ਆਪਣੇ ਘਰ ਚੱਲਣ ਲਈ ਕਿਹਾ। ਸਫਾਈ ਸੇਵਿਕਾ ਦੇ ਘਰ ਦੇ ਸਾਰੇ ਬੱਚਿਆਂ ਨੇ ਉਹਨੂੰ ਖੁਸ਼ ਆਮਦੇਦ ਆਖਿਆ, ਮਤਲਬ ਕਿ ਸਵਾਗਤ ਕੀਤਾ। ਬਾਹਰ ਮੌਸਮ ਬਹੁਤ ਠੰਡਾ ਸੀ, ਪਰ ਮਾਂ ਅੰਦਰ ਮਾਂ ਦਾ ਅੰਦਰ, ਠੀਕ ਹੈ, ਜਿਹੜਾ ਰੂਮ ਸੀ ਉਹ ਬਹੁਤ ਨਿੱਘਾ ਸੀ। ਅਤੇ ਉਸਨੇ ਇੱਕ ਚੌਂਕੀ ਹੇਠਾਂ ਕੋਲਿਆਂ ਦੀ ਨਿੰਮੇ ਸੇਕ ਵਾਲੀ ਅੰਗੀਠੀ ਧਰੀ ਹੋਈ ਸੀ, ਕੋਲੇ ਮਤਲਬ ਕਿ ਅੱਗ ਵਾਲੇ। ਤਾਂ ਉੱਤੇ ਚਪਾਸੀ ਮੋਟੇ ਕੱਪੜੇ ਖਿਲਰੇ ਹੋਏ ਸੀ ਅਤੇ ਜਿਹਨੂੰ ਉਹ ਕੁਰਸੀ ਕਹਿੰਦੇ ਸੀ। ਅਤੇ ਇਸਦਾ ਕੱਪੜਾ ਚੁੱਕ ਕੇ ਸਾਰੇ ਉਸਦੇ ਆਲੇ ਦੁਆਲੇ ਲੱਤਾਂ ਅੰਦਰ ਵੱਲ ਕਰਕੇ ਬੈਠ ਜਾਂਦੇ ਸੀ। ਇੱਕ ਤਕੀਆ ਢੋਅ ਲਈ ਉਹਨਾਂ ਨੇ ਲੇਖਕ ਦੇ ਪਿੱਛੇ ਲਾ ਕੇ ਰੱਖਤਾ ਅਤੇ ਉਹਨੇ ਛੋਟੀਆਂ ਛੋਟੀਆਂ ਚੀਨੀ ਦੀਆਂ ਪਿਆਲੀਆਂ ਦੇ ਵਿੱਚ ਬਿਨਾਂ ਦੁੱਧ ਤੋਂ ਹੀ ਜਿਹੜੀ ਕਿ ਚਾਹ ਫਿਰ ਲਿਆ ਕੇ ਦਿੱਤੀ, ਫਿਰ ਉਹਨਾਂ ਨੇ ਪੀਤੀ। ਲੇਖਕ ਨੇ ਇੱਕ ਬੜਾ ਹੀ ਸਵਾਦਲਾ ਉੱਥੇ ਸਮਾਂ ਉਹਦਾ ਬੀਤਿਆ।
ਬੱਚਿਆਂ ਦੇ ਕੱਪੜੇ ਪੂਰੇ ਨਾ ਹੋਣ ਕਰਕੇ ਉਹ ਉਸ ਨੂੰ ਸੜਕ ਤੱਕ ਛੱਡਣ ਨਾ ਆਈ, ਪਰ ਜਮਾਂਦਾਰਨੀ ਬੜੇ ਚਾਅ ਦੇ ਨਾਲ ਭਰੀ ਉਹਦੇ ਨਾਲ ਜਿਹੜੇ ਕਿ ਬਾਹਰ ਤੱਕ ਉਹਨੂੰ ਛੱਡਣ ਆਈ। ਕਾਹਲੀ ਕਾਰਨ ਲੇਖਕ ਨੇ ਸੜਕ ਦੇ ਮੋੜ ਉੱਤੇ ਉਹਦਾ ਧੰਨਵਾਦ ਕੀਤਾ ਅਤੇ ਉਸਨੇ ਕੋਈ ਗੱਲ ਜਿਹੀ ਕੋਈ ਗੋਲ ਜਿਹੀ ਚੀਜ਼ ਆਪਣੀ ਬਾਂਹ ਥੱਲਿਓਂ ਕੱਢੀ ਅਤੇ ਲੇਖਕ ਨੂੰ ਦੇਣੀ ਚਾਹੀ। ਲੇਖਕ ਨੇ ਆਪ ਮੁਹਾਰੇ ਹੱਥ ਵਟਾ ਕੇ ਉਹਦਾ ਤੋਹਫ਼ਾ ਫੜ ਲਿਆ, ਜੋ ਕਿ ਖੇਤ ਖੇਤਾਂ ਦਾ ਕੱਦੂ ਸੀ। ਠੀਕ ਹੈ, ਮਤਲਬ ਕਿ ਜਿਹੜੀ ਚੀਜ਼ ਫੜਾਈ ਉਹ ਕੀ ਸੀ? ਕੱਦੂ ਸੀ। ਲੇਖਕ ਉਸ ਭਾਰੇ ਕੱਦੂ ਨੂੰ ਕਦੇ ਸੱਜੇ ਅਤੇ ਕਦੇ ਖੱਬੇ ਹੱਥ ਵਟਾਉਂਦਾ ਅਤੇ ਕਦੇ ਦੋਹਾਂ ਹੱਥਾਂ ਨਾਲ ਢਿੱਡ ਉੱਤੇ ਉਸ ਭਾਰੇ ਕੱਦੂ ਨੂੰ ਸਾਂਭਦਾ ਆਪਣੇ ਕੈਂਪ ਵੱਲ ਤੁਰਿਆ ਜਾ ਰਿਹਾ ਸੀ ਅਤੇ ਉਹਦੇ ਮਨ ਦੇ ਵਿੱਚ ਇੱਕ ਮਿੱਠਾ ਜਿਹਾ ਯਕੀਨ ਗੁਦਗੁਦਾ ਰਿਹਾ ਸੀ ਕਿ ਅੱਜ ਰਾਤ ਉਹ ਅਤੇ ਇਹ ਮਿੱਠਾ ਕੱਦੂ ਦੋਵੇਂ ਕਿਸੇ ਦੀ ਪ੍ਰਸੰਨ ਨੀਂਦ ਦਾ ਸੁਪਨਾ ਹੋਣਗੇ। ਸੋ ਇਹ ਸੀ ਜਿਹੜੇ ਕਿ ਇੱਕ ਮੁਸ ਇੱਕ ਹੋਰ ਮੁਸਕਰਾਹਟ। ਅਤੇ ਨੈਕਸਟ ਆਪਾਂ ਕਰਦੇ ਹਾਂ ਯੂਰਪ ਦਾ ਕਸ਼ਮੀਰ ਸਵਿਟਜ਼ਰਲੈਂਡ। ਹਾਂਜੀ, ਲੇਖਕ ਨਿਊਯਾਰਕ ਸਵਿਟਜ਼ਰਲੈਂਡ ਦੇ ਵਿੱਚ ਜਾ ਰਿਹਾ ਸੀ। ਰਸਤੇ ਵਿੱਚ ਰੇਲਵੇ ਲਾਈਨ ਉੱਪਰ ਬਰਫ਼ ਦੀ ਚਟਾਨ ਡਿੱਗ ਕਰਕੇ ਉਹਦੀ ਗੱਡੀ ਦਾ ਰਾਹ ਬਦਲ ਗਿਆ ਅਤੇ ਉਹਨੇ ਨਿਊਯਾਰਕ ਦੀ ਥਾਂ 'ਤੇ ਫਿਰ ਮਿਊਨਿਕ ਜਰਮਨੀ ਵੱਲ ਕਰ ਕਰ ਲਿਆ ਅਤੇ ਲੇਖਕ ਨੂੰ ਕੋਈ ਮੁਸ਼ਕਲ ਮਹਿਸੂਸ ਨਾ ਹੋਈ, ਕਿਉਂਕਿ ਉੱਥੋਂ ਦੇ ਕਿਉਂਕਿ ਉੱਥੋਂ ਵੀਜ਼ੇ ਆਮ ਮਿਲਦੇ ਮਿਲ ਜਾਂਦੇ ਸੀ। ਤਾਂ ਪਾਸਟ ਟਾਈਮ ਵਿਖੇ ਐਮ ਐਨ ਰਾਏ ਦੀ ਪਤਨੀ ਨੇ ਲੇਖਕ ਨੂੰ ਤਾਕੀਦ ਕੀਤੀ ਕਿ ਉਹ ਨਿਊਯਾਰਕ ਵਿੱਚ ਉਹਦੇ ਪਤੀ ਨੂੰ ਢੂੰਡ ਕੇ, ਮਤਲਬ ਕਿ ਉਹਨੂੰ ਲੱਭ ਕੇ ਲਿਆਵੇ, ਅਤੇ ਉਸਨੇ ਉਹਨਾਂ ਨੂੰ ਲੱਭਿਆ, ਪਰ ਉਹ ਉਹਨੂੰ ਓਡੇ ਨਾ ਜਾਪੀ ਜਿੱਡਾ ਵੱਡਾ ਉਹ ਉਸਨੇ ਉਹਨਾਂ ਦਾ ਨਾਂ ਸੁਣਿਆ ਸੀ, ਮਤਲਬ ਕਿ ਉਹਨੂੰ ਓਨਾ ਨਹੀਂ ਲੱਗਿਆ ਹੈਗਾ ਜਿੰਨਾ ਉਹਨੇ ਉਸਦਾ ਨਾਂ ਸੁਣਿਆ ਸੀ, ਜਿਹਨੂੰ ਲੱਭਿਆ ਉਹਨੇ ਲੇਖਕ, ਠੀਕ ਹੈ। ਅਤੇ ਇਸ ਦਾ ਕਾਰਨ ਸ਼ਾਇਦ ਇਹ ਸੀ ਕਿ ਲੇਖਕ ਗਾਂਧੀ ਜੀ ਦਾ ਸ਼ਰਧਾਲੂ ਸੀ। ਫਿਰ ਲੇਖਕ ਨਿਊਯਾਰਕ ਸ਼ਹਿਰ ਦੇਖਣ ਲਈ ਗਿਆ। ਇਹ ਸ਼ਹਿਰ ਬੜਾ ਸਾਫ਼ ਸੀ। ਉਹਨੂੰ ਨਿਊਯਾਰਕ ਝੀਲ ਦਾ ਨਜ਼ਾਰਾ ਬੜਾ ਪਿਆਰਾ ਲੱਗਿਆ। ਸਵਿਸ ਲੋਕਾਂ ਦੀ ਹੋਟਲ ਸੇਵਾ ਸਾਰੇ ਯੂਰਪ ਦੇ ਵਿੱਚ ਮਸ਼ਹੂਰ ਆ ਅਤੇ ਨਿਊਯਾਰਕ ਤੋਂ ਕੁਝ ਫਾਸਲੇ ਉੱਤੇ ਸੈਂਟ ਮੋਟਰਿਸ ਇਸ ਮੁਲਕ ਦੀ ਸਿਆਲੇ ਦੀ ਜਿਹੜੀ ਕਿ ਸੈਰਗਾਹ, ਅਤੇ ਇੱਥੇ ਹਰ ਕਿਸਮ ਦੀਆਂ ਖੇਡਾਂ ਖੇਡੀਆਂ ਖੇਡਾਂ ਹੁੰਦੀਆਂ ਨੇ। ਸਿਆਲ ਦੇ ਵਿੱਚ ਇੱਥੇ ਬਹੁਤ ਬਰਫ਼ ਪਾਈ ਗਈ ਹੁੰਦੀ ਆ ਅਤੇ ਲੇਖਕ ਨੂੰ ਦੋ ਦਿਨ ਪਛੜੇਵੇਂ ਕਾਰਨ ਹੋਟਲ ਦੇ ਵਿੱਚ ਆਪਣੀ ਬੁੱਕ ਕਰਾਈ ਥਾਂ ਨਾ ਮਿਲੀ, ਪਰ ਹੋਟਲ ਦੇ ਮੈਨੇਜਰ ਨੇ ਟੈਲੀਫੋਨ ਕਰਕੇ ਲੇਖਕ ਨੂੰ ਕਿਸੇ ਪਰਿਵਾਰ ਦੇ ਵਿੱਚ ਥਾਂ ਦੇ ਦਿੱਤੀ ਅਤੇ ਜਿਸ ਇਸਤਰੀ ਦੇ ਘਰ ਵਿੱਚ ਲੇਖਕ ਨੂੰ ਰਿਹਾਇਸ਼ ਮਿਲੀ, ਉਸਦਾ ਦਿਲ ਕਿਸੇ ਸੋਹਣ ਵਾਦੀ ਸੋਹਣੀ ਵਾਦੀ ਦੇ ਨਾਲੋਂ ਘੱਟ ਨਹੀਂ ਸੀ, ਮਤਲਬ ਕਿ ਬਹੁਤ ਵਧੀਆ ਸੀ। ਇੱਕ ਦੋ ਦਿਨ ਤਾਂ ਵਿੱਚ ਹੀ ਉਹ ਲੇਖਕ ਦੀ ਘਰ ਵਾਪਸੀ ਦੀ ਉਡੀਕ ਕਰਨ ਲੱਗੀ। ਉਹਨੂੰ ਚਿੰਤਾ ਲੱਗੀ ਕਿ ਲੇਖਕ ਦਾ ਓਵਰਕੋਟ ਭਾਰਾ ਨਹੀਂ ਅਤੇ ਉਹ ਸ਼ਰਾਬ ਵੀ ਨਹੀਂ ਪੀਂਦਾ, ਅਤੇ ਉਸ ਇਸਤਰੀ ਨੇ ਰਾਤ ਦਾ ਖਾਣਾ ਲੇਖਕ ਦੇ ਨਾਲ ਖਾਣ ਦੀ ਖੁਸ਼ੀ ਪ੍ਰਗਟ ਕੀਤੀ ਸੀ ਅਤੇ ਇਸ ਲਈ ਉਸ ਨੂੰ ਉਡੀਕਦੀ ਰਹਿੰਦੀ। ਅਤੇ ਉਹ ਇੱਕ ਵਿਧਵਾ ਇਸਤਰੀ ਸੀ, ਉਹਦੇ ਦੋ ਬੱਚੇ ਸੀ ਅਤੇ ਆਪਣੇ ਘਰ ਮਹਿਮਾਨ ਰੱਖ ਕੇ ਉਹ ਗੁਜ਼ਾਰਾ ਕਰਦੀ ਸੀ, ਗੈਸਟ ਰੱਖਦੀ ਸੀ, ਮਤਲਬ ਕਿ ਰੈਂਟ 'ਤੇ।
ਤਾਂ ਲੇਖਕ ਦੱਸਦਾ ਕਿ ਪ੍ਰਸ਼ੰਸਾ ਦਾ ਹੁਨਰ ਹਰ ਸਵਿਸ ਇਸਤਰੀ ਦੇ ਵਿੱਚ ਸੁਭਾਵਿਕ ਆ, ਮਤਲਬ ਕਿ ਕੁਦਰਤ ਵੱਲੋਂ ਹੀ ਆ, ਪਰ ਜਿਹੜੀ ਪ੍ਰਸ਼ੰਸਾ ਉਹਦੀ ਮੇਜ਼ਬਾਨ ਕਰਦੀ ਸੀ, ਉਹਦੇ ਚਾਰ ਲਫ਼ਜ਼ਾਂ ਨਾਲ ਉਹਦੇ ਸਾਰੇ ਦਿਨ ਦੀ ਥਕਾਵਟ, ਠੰਡ ਅਤੇ ਥਕਾਵਟ ਦੂਰ ਕਰ ਦਿੰਦੀ ਸੀ। ਅਤੇ ਉਸਨੇ ਲੇਖਕ ਨੂੰ ਕਿਹਾ ਕਿ ਬੜੇ ਮਹਿਮਾਨ ਉਸਦੇ ਘਰ ਰਹਿ ਕੇ ਗਏ ਨੇ, ਪਰ ਉਹ ਉਸ ਦੇ ਨਾਂ ਨੂੰ ਪਰ ਉਹ ਉਸਦੇ ਨਾਂ ਨੂੰ ਦਿਲ ਦੇ ਨਾਲ ਪਰੋ ਕੇ ਰੱਖੇਗੀ। ਉਹਨੇ ਲੇਖਕ ਨੂੰ ਪੁੱਛਿਆ ਕਿ ਇਹਦਾ ਕਾਰਨ ਕੀ ਹੈ, ਕਿ ਉਸ ਨੂੰ ਕਿਉਂ ਹਰ ਇੱਕ ਚੀਜ਼ ਦਾ ਰੂਪ ਬਦਲਿਆ ਦਿਖਾਈ ਦਿੰਦਾ। ਤਾਂ ਲੇਖਕ ਨੇ ਉਹਨੂੰ ਕਿਹਾ ਕਿ ਮਨੁੱਖ ਦਾ ਮਨੁੱਖ ਨਾਲ ਮੇਲ ਹਮੇਸ਼ਾ ਜ਼ਿੰਦਗੀ ਦੀ ਮਹਾਨ ਘਟਨਾ ਹੁੰਦੀ ਹੈ ਅਤੇ ਅੱਜ ਉਸਦੇ ਘਰ ਉਹ ਮਨੁੱਖ ਆਇਆ ਜਿਸ ਦੀ ਮਨੁੱਖ ਮਿਲਣੀ ਦੀ ਭੁੱਖ ਅਮਿੱਟ ਹੈ, ਤਾਂ ਭਾਵ ਕਿ ਜਿਹੜੀ ਮਿਟਦੀ ਨਹੀਂ। ਜਦੋਂ ਲੇਖਕ ਉਹ ਜਦੋਂ ਉਹ ਕਿਸੇ ਦਿਲ ਦਾ ਦਰ ਖੁੱਲ੍ਹਾ ਦੇਖਦਾ, ਦਰ ਦਰ ਹੁੰਦਾ ਦਰਵਾਜ਼ਾ, ਤਾਂ ਉਹਦੀ ਰੂਹ ਝੱਟ ਉੱਡ ਕੇ ਉਹਦੇ ਅੰਦਰ ਜਾਣ ਲਈ ਫੜਫੜਾਉਣ ਲੱਗਦੀ ਹੈ। ਤਾਂ ਲੇਖਕ ਨੇ ਕਿਹਾ ਕਿ ਉਹ ਉਸਦੀ ਸੇਵਾ ਦੀ ਇੱਛਾ ਨਹੀਂ ਸੀ ਅਤੇ ਉਸ ਕੋਲ ਕੋਈ ਸਵਾਖਤ ਦੱਸਣ ਦਾ ਕੋਈ ਸਮਾਨ ਨਹੀਂ ਸੀ, ਪਰ ਉਹਦੇ ਦਿਲ ਦੇ ਮਿੱਟੇ, ਮਿੱਟੇ ਕੀ ਹੋ ਗਿਆ? ਬੰਦ, ਦਰਾਂ ਦੇ ਵਿੱਚੋਂ, ਦਰਵਾਜ਼ਿਆਂ ਵਿੱਚੋਂ ਉਸ ਨੇ ਉਹਦੀ ਰੂਹ 'ਤੇ ਝਾਕ ਲਿਆ ਅਤੇ ਜਦੋਂ ਕਦੇ ਕੋਈ ਇਸ ਤਰ੍ਹਾਂ ਝਾਕੇ ਤਾਂ ਦੁਨੀਆ ਦਾ ਹੋਰ ਦੀ ਹੋਰ ਦਿਸਣਾ ਅਵੱਸ਼ ਹੋ ਜਾਂਦਾ। ਅਵੱਸ਼ ਮਤਲਬ ਕਿ ਫਿਰ ਪੱਕਾ ਇਵੇਂ ਦਿਖਦਾ। ਦੋ ਦਿਨ ਮਗਰੋਂ ਆਪਣੀ ਵਿਦਾਇਗੀ ਸਮੇਂ ਲੇਖਕ ਨੇ ਉਸ ਪਾਸੋਂ ਆਪਣੀ ਰਿਹਾਇਸ਼ੀ ਦਾ ਬਿੱਲ ਮੰਗਿਆ ਤਾਂ ਉਹਨੇ ਬੜੇ ਪਿਆਰ ਨਾਲ ਕਿਹਾ ਕਿ ਉਹ ਉਸ ਨੂੰ ਆਪਣੀ ਮੇਜ਼ਬਾਨ ਨਾ ਸਮਝੇ। ਉਸਨੇ ਉਸਦੀ ਬੇਰੰਗ ਜ਼ਿੰਦਗੀ ਦੇ ਵਿੱਚ ਇੱਕ ਰੰਗਲੀ ਲਕੀਰ ਖਿੱਚ ਦਿੱਤੀ ਹੈ ਅਤੇ ਉਸਦੀ ਇਸ ਦਾਤ ਲਈ ਕੋਈ ਬਿੱਲ ਪੇਸ਼ ਕਰਦੀ ਆ, ਉਹ ਚੰਗੀ ਨਹੀਂ ਲੱਗਦੀ। ਲੇਖਕ ਨੇ ਕਿਹਾ ਕਿ ਉਹ ਇਸਦੀ ਇੱਛਾ ਦੇ ਅਨੁਸਾਰ ਆਪਣਾ ਅੱਜ ਤੱਕ ਦਾ ਅੱਜ ਤੱਕ ਦਾ ਜਾਣਾ ਕੱਲ੍ਹ ਤੱਕ ਮੁਲਤਵੀ ਕਰਦਾ, ਮਤਲਬ ਕਿ ਕੱਲ੍ਹ ਤੱਕ ਪੋਸਟਪੋਨ ਕਰਦਾ, ਅਤੇ ਅੱਜ ਤੱਕ ਦਾ ਬਿੱਲ ਉਸ ਕੋਲੋਂ ਲੈ ਲਵੇ। ਅੱਜ ਉਸ ਦਾ ਮਹਿਮਾਨ ਨਹੀਂ, ਸਗੋਂ ਉਹ ਕੁਝ ਹੋਊਗਾ ਜੋ ਉਹ ਸਮਝਦੀ ਹੈ। ਇਹ ਗੱਲ ਸੁਣ ਕੇ ਉਹ ਖਿੜ ਪਈ, ਭਾਵ ਕਿ ਉਹ ਖੁਸ਼ ਹੋ ਗਈ। ਹਾਂਜੀ, thanks.